ਹਿੱਟ ਐਂਡ ਰਨ ਕਾਨੂੰਨ ਨੂੰ ਸਖਤ ਬਣਾਏ ਜਾਣ ਦੇ ਵਿਰੋਧ ਵਿੱਚ ਪੂਰੇ ਪੰਜਾਬ ਵਿੱਚ ਟਰਾਂਸਪੋਰਟਰਾਂ ਅਤੇ ਡਰਾਈਵਰਾਂ ਨੇ ਚੱਕਾ ਜਾਮ ਕਰਕੇ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਮੋਦੀ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੋਕਾਂ ਦੀ ਖੱਜਲ ਖੁਆਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕਾਂ ਨੂੰ ਡੀਜ਼ਲ ਪੈਟਰੋਲ ਮੁਹੱਈਆ ਕਰੋ, ਮੁਹੱਈਆ ਕਰਵਾਓ, ਮੁਹੱਈਆ ਕਰਵਾਓ। ਲੋਕਾਂ ਦੀ ਖੱਜਲ ਖੁਆਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਟਰਾਂਸਪੋਰਟ ਸਿਸਟਮ ਠੱਪ ਹੋਣ ਨਾਲ ਪੰਜਾਬ ਦੇ ਪੈਟਰੋਲ ਪੰਪਾਂ ਤੇ ਵੀ ਗਹਿਰਾਇਆ ਗਹਿਰਾ ਸੰਕਟ। ਇੱਕ ਦਿਨ ਵਿੱਚ ਲੋਕਾਂ ਨੇ ਪੰਪ ਮਾਲਕਾਂ ਦੀਆਂ ਕਢਵਾਈਆਂ ਚੀਕਾਂ ਅਤੇ ਹਰ ਪੈਟਰੋਲ ਪੰਪ ਤੇ ਲੱਗੀਆਂ ਲੰਬੀਆਂ ਲਾਈਨਾਂ। ਪੈਟਰੋਲ ਪੰਪਾਂ ਤੋਂ ਤੇਲ ਹੋਇਆ ਖਤਮ, ਪਰ ਬੜੀ ਹੀ ਹੈਰਾਨੀ ਦੀ ਗੱਲ ਹੈ ਕਿ ਅਜੇ ਕੁਝ ਘੰਟਿਆਂ ਵਿੱਚ ਪੈਟਰੋਲ ਪੰਪਾਂ ਦੇ ਮਾਲਕਾਂ ਨੇ ਪੈਟਰੋਲ ਪੰਪ ਬੰਦ ਕਰਕੇ ਪੰਪ ਦੇ ਅੰਦਰ ਆਉਣ ਵਾਲੇ ਰਸਤਿਆਂ ਨੂੰ ਬੰਦ ਕਰ ਦਿੱਤਾ।
ਤੇਲ ਜਿਹੜਾ ਇਹ ਅਜੇ ਕੁਝ ਘੰਟੇ ਹੋਏ ਬੰਦ ਹੋਏ ਨੂੰ ਔਰ ਤੁਸੀਂ ਆ ਲਾਈਨਾਂ ਤੁਹਾਡੇ ਲੰਬੀਆਂ ਲੰਬੀਆਂ ਲੱਗੀਆਂ, ਤੁਸੀਂ ਲੋਕਾਂ ਨੂੰ ਜਵਾਬ ਵੀ ਦੇਣਾ ਸ਼ੁਰੂ ਕਰਤਾ।
ਜੀ। ਜੀ।
ਕੀ ਕਾਰਨ ਹੈ? ਤੁਹਾਡੇ ਕੋਲ ਸਟਾਕ ਹੈ ਨਹੀਂ ਸੀ, ਕੀ ਗੱਲ ਹੈ?
ਸਟਾਕ ਹੈ ਨਹੀਂ ਗਾ ਜੀ ਸਾਡੇ ਕੋਲ। ਤੁਸੀਂ ਚੈੱਕ ਕਰ ਸਕਦੇ ਹੋ ਜਿੱਦਾਂ ਮਰਜ਼ੀ, ਸਾਡਾ ਸਟਾਕ ਜਿਹੜਾ ਹੁੰਦਾ ਮੀਟਰ ਹੈਗਾ ਲੱਗਾ ਉਹਦੇ ਵਿੱਚ ਤੁਸੀਂ ਚੈੱਕ ਕਰ ਸਕਦੇ। ਸਾਡੇ ਕੋਲ ਸਟਾਕ ਹੁਣ ਬਿਲਕੁਲ ਖਤਮ ਹੋ ਚੁੱਕਾ ਆ। ਹਜ਼ਾਰ ਕੁ ਲੀਟਰ ਤੋਂ ਥੱਲੇ ਬਾਅਦ ਹਵਾ ਲੈਣ ਲੱਗ ਪੈਂਦਾ ਇਹ ਟੈਂਕ, ਠੀਕ ਹੈ ਜੀ। ਤੇ ਇਸ ਕਰਕੇ ਹੁਣ ਇਹਨੂੰ ਅਸੀਂ ਕਿੱਦਾਂ ਲੋਕਾਂ ਨੂੰ ਹਵਾ ਥੋੜ੍ਹੀ ਪਾ ਸਕਦੇ ਅਸੀਂ।
ਤੇ ਇਹ ਤੁਹਾਡਾ ਜਿਹੜਾ ਪੰਪ ਜਾਲਡੇ 'ਚ ਪੈਂਦਾ ਹੈ, ਕੀ ਤੁਹਾਡੇ ਪੰਪ ਦਾ ਕੀ ਨਾਂ ਹੈ?
ਜੀ ਹਾਂਜੀ, ਹੰਡਾ ਆਇਲ ਸਟੋਰ।
ਜਦੋਂ ਇਸ ਸੰਬੰਧੀ ਡਰਾਈਵਰਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਪੰਜ ਹਜ਼ਾਰ ਰੁਪਏ ਦੀ ਤਨਖਾਹ ਨਾਲ ਆਪਣੇ ਪਰਿਵਾਰ ਦਾ ਮਸਾਂ ਹੀ ਗੁਜ਼ਾਰਾ ਚਲਾ ਰਹੇ ਹਾਂ, ਪਰ ਕੱਲ੍ਹ ਨੂੰ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਵੇ ਤਾਂ ਅਸੀਂ ਕਿੱਥੇ ਜਾਵਾਂਗੇ। ਉਹਨਾਂ ਨੇ ਕਿਹਾ ਕਿ ਟਰਾਂਸਪੋਰਟ ਤਾਂ ਪਹਿਲਾਂ ਹੀ ਘਾਟੇ ਵਿੱਚ ਚੱਲ ਰਿਹਾ ਹੈ, ਉਹ ਕਿੱਥੇ ਜਾਵੇਗਾ। ਉਹਨਾਂ ਕਿਹਾ ਕਿ ਜੇ ਸਰਕਾਰ ਨੇ ਇਹ ਡਰਾਈਵਰਾਂ ਨੂੰ ਉਜਾੜਨ ਵਾਲਾ ਕਾਲਾ ਕਾਨੂੰਨ ਵਾਪਸ ਨਾ ਲਿਆ ਤਾਂ ਪੰਜਾਬ ਵਿੱਚੋਂ ਆਉਣ ਜਾਣ ਵਾਲੀਆਂ ਗੱਡੀਆਂ ਨਹੀਂ ਚੱਲਣ ਦਿੱਤੀਆਂ ਜਾਣਗੀਆਂ।
ਕਾਨੂੰਨ ਸਰਕਾਰ ਨੇ ਡਰਾਈਵਰਾਂ ਤੇ ਧੱਕੇ ਨਾਲ ਥੋਪਿਆ, ਇਹਦੇ ਬਾਰੇ ਤੁਸੀਂ ਕੀ ਮੰਗ ਕਰਦੇ ਆ?
ਇਹ ਰੱਦ ਹੋਣੇ ਚਾਹੀਦੇ ਜੀ। ਸਾਡੇ ਤਾਂ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਈਆ ਤਨਖਾਹ ਜੀ, ਅਸੀਂ ਆਪਣੇ ਬੱਚੇ ਦਾ ਭਰੀ ਪੋਸ਼ਣ ਪਾਲਦੇ ਜੀ, ਉਹ ਵੀ ਦਿਨ ਰਾਤ ਨੀਂਦ ਰਹਿ ਕੇ।
ਤੇ ਇਹ ਜਿਹੜਾ ਕ- ਸਰਕਾਰ ਨੇ ਕਾਨੂੰਨ ਬਣਾਇਆ, ਇਹ 'ਚ ਕੀ ਇਹਨਾਂ ਨੇ ਰੱਖੀ ਹੈ ਕੰਡੀਸ਼ਨ ਤੁਹਾਡੇ ਜਿਹੜੀ ਖਿਲਾਫ ਜਾ ਰਹੀ ਹੈ?
ਇਹ ਜੀ ਦਸ ਸਾਲ ਦੀ ਸਜ਼ਾ ਜੀ, ਪੰਜ ਸੱਤ ਸੱਤ ਲੱਖ ਰੁਪਈਆ ਜੁਰਮਾਨਾ। ਅਸੀਂ ਇੰਨੇ ਜੋਗੇ ਹੁੰਦੇ ਤਾਂ ਅਸੀਂ ਘਰ ਨਾ ਬਹਿੰਦੇ, ਕੋਈ ਆਪਣਾ ਕਿੱਤਾ ਕਰਦੇ ਜੀ।
ਤੁਸੀਂ ਕੀ ਮੰਗ ਕਰਦੇ ਆ ਸਰਕਾਰ ਤੋਂ?
ਇਹ ਕੈਂਸਲ ਹੋਣੇ ਚਾਹੀਦੇ ਜੀ।
ਜੇ ਨਾ ਕੈਂਸਲ ਹੋਏ ਤਾਂ ਫਿਰ ਉਨੀ ਦੇਰ ਤੱਕ ਤੁਹਾਡੀ ਸਟ੍ਰਾਈਕ ਰਹੂਗੀ।
ਹਾਂਜੀ ਹਾਂਜੀ ਹਾਂਜੀ।
ਬਿੱਲੂ ਜੀ, ਇਹ ਜਿਹੜੀ ਅੱਜ ਸਟ੍ਰਾਈਕ ਹੋਈ ਹੈ, ਇਹ ਕਾਹਦੇ ਵਾਸਤੇ ਹੋਈ ਹੈ? ਕੀ ਮੰਗ ਹੈ ਤੁਹਾਡੀ ਡਰਾਈਵਰਾਂ ਦੀ?
ਸਾਡੀ ਮੰਗ ਤਾਂ ਇਹ ਆ, ਸਾਡੀਆਂ ਪੰਜ ਪੰਜ ਹਜ਼ਾਰ ਤਨਖਾਹਾਂ ਆ ਜੀ, ਠੀਕ ਹੈ ਜੀ। ਇਹ ਜਿਹੜਾ ਕਾਨੂੰਨ ਇਹਨਾਂ ਨੇ ਲਾਗੂ ਕੀਤਾ ਡਰਾਈਵਰਾਂ ਵਾਸਤੇ, ਇਹ ਬਹੁਤ ਮਾੜਾ ਕੀਤਾ ਜੀ।
ਇਹ ਕੀ ਕਾਨੂੰਨ ਲਾਗੂ ਕੀਤਾ ਇਹਨਾਂ ਨੇ, ਇਹਦੇ ਬਾਰੇ ਦੱਸੂਗੇ ਤੁਸੀਂ?
ਮੰਨ ਕੇ ਚਲੋ ਡਰਾਈਵਰ ਨੂੰ ਜੀ ਦਸ ਸਾਲ ਦੀ ਸਜ਼ਾ, ਸੱਤ ਲੱਖ ਰੁਪਇਆ ਜੁਰਮਾਨਾ, ਇਹ ਕੌਣ ਦੇ ਸਕੂਗਾ ਜੀ?
ਇਹ ਕਿਹੜੀ ਕੰਡੀਸ਼ਨ 'ਚ ਆਉਣੀ ਹੈ ਸੱਤ ਸਾਲ ਦੀ ਸਜ਼ਾ, ਦਸ ਲੱਖ ਰੁਪਏ ਜੁਰਮਾਨਾ?
ਮੰਨ ਕੇ ਚਲੋ ਗੱਡੀ ਥੱਲੇ ਆ ਕੇ ਕੋਈ ਬੰਦਾ ਮਰ ਜਾਂਦਾ ਜੀ, ਉਹਦੇ ਕਰਕੇ ਹੁਣ ਮੰਨ ਕੇ ਚਲੋ ਅਸੀਂ ਜਾ ਰਹੇ ਹਾਂ ਰੋਡ ਤੇ, ਸਾਡੇ ਪਿੱਛੇ ਆ ਕੇ ਕਾਰ ਵੱਜਦੀ ਆ, ਉਹ ਕਸੂਰ ਸਾਡਾ ਥੋੜ੍ਹਾ ਜੀ, ਕਾਰ ਵਾਲੇ ਦਾ ਕਸੂਰ ਆ ਨਾ।
ਠੀਕ ਹੈ।
ਅੱਜ ਦੀ ਜਿਹੜੀ ਇਹ ਲੁੱਟ ਬਜ਼ਾਰੀ ਹੋ ਰਹੀ ਹੈ ਸਰਕਾਰ ਦੀ, ਅੱਜ ਲੋਕ ਜਿਹੜੇ ਪਰੇਸ਼ਾਨ ਹੋ ਰਹੇ ਆ ਸੜਕਾਂ ਦੇ ਉੱਤੇ, ਜਿਹਦੇ ਲਈ ਜ਼ਿੰਮੇਵਾਰ ਸਿੱਧੇ ਸਿੱਧੇ ਤੌਰ ਤੇ ਕੇਂਦਰ ਸਰਕਾਰ ਹੈ। ਅੱਜ ਜਿਹੜਾ ਇਹ ਸੜਕਾਂ ਦੇ ਉੱਤੇ ਦੇਖੋ, ਛੋਟੇ ਛੋਟੇ ਬੱਚੇ, ਔਰਤਾਂ, ਨੌਜਵਾਨ, ਬਜ਼ੁਰਗ ਪਰੇਸ਼ਾਨ ਹੋ ਰਿਹਾ। ਜਿਹੜਾ ਡੀਜ਼ਲ, ਪੈਟਰੋਲ ਨਾ ਗੈਸ ਨਾ ਸੀਐਨਜੀ ਮਿਲਣ ਦਾ ਕਾਰਨ ਹੈ, ਇਹਦੇ ਲਈ ਸਭ ਤੋਂ ਵੱਡੀ ਜਿਹੜੀ ਜ਼ਿੰਮੇਵਾਰੀ ਹੈ ਕੇਂਦਰ ਸਰਕਾਰ ਦੀ ਬਣਦੀ ਹੈ। ਜਿਹੜਾ ਕਾਲਾ ਕਾਨੂੰਨ ਡਰਾਈਵਰਾਂ ਪਰ ਬਣਾਇਆ, ਮਜਬੂਰੀ 'ਚ ਡਰਾਈਵਰਾਂ ਨੇ ਆ ਕੇ ਸੜਕ ਦੇ ਉੱਤੇ ਉਤਰੇ, ਆਪਣੀਆਂ ਗੱਡੀਆਂ ਕਢਾਈਆਂ, ਟੈਂਕੀਆਂ ਵਾਲੇ, ਟਰੱਕਾਂ ਵਾਲੇ, ਟਰਾਲਿਆਂ ਵਾਲੇ, ਟੈਕਸੀਆਂ ਵਾਲੇ ਜਿਹੜੇ ਵੀ ਹੈ, ਉਹਦੇ ਵਿਰੋਧ ਦੇ ਵਿੱਚ ਅੱਜ ਇਹ ਆਮ ਜਨਤਾ ਖਮਿਆਜਾ ਭੁਗਤ ਰਹੀ ਹੈ। ਤੁਹਾਡੇ ਸਾਹਮਣੇ ਕਿਸ ਤਰ੍ਹਾਂ ਜਿਹੜੇ ਮਰਜ਼ੀ ਪੈਟਰੋਲ ਪੰਪ ਤੇ ਚੱਲ ਜਾਓ, ਹਾਹਾਕਾਰ ਮਚੀ ਪਈ ਹੈ। ਲੋਕਾਂ ਦੇ ਮਨ 'ਚ ਇੱਕ ਦਹਿਸ਼ਤ ਹੈ ਵੀ ਪਤਾ ਨਹੀਂ ਕਿੰਨੇ ਦਿਨ ਹੜਤਾਲ ਚੱਲਣੀ ਹੈ। ਲੋਕ ਪਾਗਲ ਹੋ ਚੁੱਕੇ ਆ, ਲੋਕਾਂ ਨੂੰ ਡੀਜ਼ਲ ਨਹੀਂ ਮਿਲ ਰਿਹਾ, ਪੈਟਰੋਲ ਨਹੀਂ ਮਿਲ ਰਿਹਾ। ਅਸੀਂ ਮੰਗ ਕਰਦੇ ਪੁਰਜੋਰ ਸਰਕਾਰ ਤੋਂ, ਜਿਹੜਾ ਇੰਟੈਲੀਜੈਂਟ ਵਿਭਾਗ ਹੈ ਉਹ ਦੇਖੇ ਸੜਕਾਂ ਦੇ ਉੱਤੇ ਵੀ ਕਿਆ ਹਾਲ ਹੈ, ਦੀ ਰਿਪੋਰਟ ਭੇਜੇ ਸੈਂਟਰ ਗਵਰਨਮੈਂਟ ਨੂੰ, ਤਾਂ ਕਿ ਇਹ ਲੋਕਾਂ ਦੀ ਖੱਜਲ ਖੁਆਰੀ, ਕੋਈ ਪੀਜੀਆਈ ਜਾ ਰਿਹਾ, ਕੋਈ ਏਅਰਪੋਰਟ ਤੇ ਜਾ ਰਿਹਾ, ਕੋਈ ਕਿਤੇ ਮੌਤ ਤੇ ਜਾ ਰਿਹਾ, ਕੋਈ ਭੋਗ ਤੇ ਜਾ ਰਿਹਾ, ਕੋਈ ਵਿਆਹ ਤੇ ਜਾ ਰਿਹਾ, ਲੋਕਾਂ ਦੇ ਸਮੇਂ ਸਿਰ ਨਹੀਂ ਪੁੱਜਿਆ ਜਾ ਰਿਹਾ। ਅਗਰ ਇਹ ਸਰਕਾਰ ਜੇ ਹੁਣ ਵੀ ਨਾ ਜਾਗੀ, ਇਹ ਜਿਹੜਾ ਅੱਜ ਪੰਪਾਂ ਦੇ ਸਰਵਿਸ ਰੋਡਾਂ ਤੇ ਕਾ ਹੋ ਰਿਹਾ ਹੈ, ਇਹ ਲੋਕਾਂ ਨੇ ਮਜਬੂਰਨ ਹਾਈਵੇ ਤੇ ਆ ਜਾਣਾ ਗੱਬੇ। ਇਹਦੇ ਲਈ ਹਰ ਚੀਜ਼ ਦਾ ਠੱਪਣਾ, ਅੱਜ ਤਾਂ ਪੈਟਰੋਲ ਡੀਜ਼ਲ ਠੱਪ ਹੋਇਆ। ਲੋਕਾਂ ਦੀਆਂ ਖਾਣੇ ਵਾਲੀਆਂ ਵਸਤੂਆਂ ਦੇਖੋ, ਸਬਜ਼ੀਆਂ ਦੇਖੋ, ਕਿਸ ਸਮਾਨ ਨੂੰ ਛੂਹਣਗੇ ਰੇਟ, ਕਾਲਾ ਬਜ਼ਾਰੀ ਨਹੀਂ ਹੋਣੀ ਹੈ। ਸੋ ਅਸੀਂ ਇਸ ਕਰਕੇ ਮੰਗ ਕਰਦੇ ਹਾਂ ਕਾਲਾ ਕਾਨੂੰਨ ਬੰਦ ਕਰੇ।
ਕਾਰੋਬਾਰ ਕਰਦੇ ਆ?
ਕਾਰੋਬਾਰ ਜੀ ਆਹੀ ਬਸ ਗੱਡੀਆਂ ਚਲਾਉਣੀ ਹੈ।
ਅੱਛਾ, ਜਿਹੜਾ ਸਰਕਾਰ ਨੇ ਕਾਨੂੰਨ ਲਾਗੂ ਕੀਤਾ ਡਰਾਈਵਰਾਂ ਤੇ, ਉਹਦੇ ਬਾਰੇ ਕੀ ਚਾਹੁੰਦੇ ਆ ਤੁਸੀਂ?
ਉਹ ਜੀ ਕਾਨੂੰਨ ਤਾਂ ਵੈਸੇ ਗਲਤ ਹੈ, ਕਿਉਂਕਿ ਜਿਹੜਾ ਕਾਨੂੰਨ ਇਹ ਇਸ ਕਰਕੇ ਗਲਤ ਹੈ ਕਿ ਦੇਖੋ ਕਸੂਰ ਲੋਕਾਂ ਦਾ ਹੁੰਦਾ, ਗਲ ਪੈ ਜਾਂਦਾ ਡਰਾਈਵਰਾਂ ਦੇ, ਕਿਉਂਕਿ ਹਮੇਸ਼ਾ ਗ- ਵੱਡੀ ਗੱਡੀ ਵਾਲੇ ਦਾ ਕਸੂਰ ਕੱਢਦੇ ਲੋਕੀ, ਛੋਟੀ ਦਾ ਨਹੀਂ ਕੱਢਦੇ ਹੈਗੇ। ਅਗਲਾ ਲਿਆ ਕੇ ਸਕੂਟਰੀ ਮਾਰ ਕੇ ਬੰਦਾ ਮਰ ਜੂਗਾ, ਡਰਾਈਵਰ ਤਾਂ ਫਾਂਸੀ ਲੱਗੀ ਹੁੰਦਾ, ਉਹਦਾ ਘਰ ਦੇ ਵੀ ਰੁਲ ਗਏ, ਡਰਾਈਵਰ ਆਪ ਵੀ ਰੁਲ ਗਿਆ, ਉਹਦਾ ਇਨਕਮ ਵੀ ਗਈ, ਮਾਲਕ ਵੀ ਗਿਆ, ਕਰੂਗਾ ਕੀ ਡਰਾਈਵਰ, ਕੀ ਕਰੂਗਾ?
ਇਹ ਜਿਹੜਾ ਕਾਨੂੰਨ ਬਣਾਇਆ ਉਹਦੇ ਬਾਰੇ ਪਤਾ ਤੁਹਾਨੂੰ ਕਿਆ ਬਣਾਇਆ ਇਹਨਾਂ ਨੇ?
ਇਹ ਕਾਨੂੰਨ ਮੈਨੂੰ ਪਤਾ ਹੈ ਜੀ ਕਿ ਜੇ ਕੋਈ ਐਕਸੀਡੈਂਟ ਹੋ ਜਾਂਦਾ ਆ ਤੇ ਉਹਦੀ ਨਾ ਸਜ਼ਾ ਜਿਹੜੀ ਆ ਦਸ ਸਾਲ ਦਸ ਸਾਲ ਦੀ ਸਜ਼ਾ ਹੈ ਤੇ ਸੱਤ ਲੱਖ ਰੁਪਏ ਜੁਰਮਾਨਾ ਹੈ ਜੀ ਡਰਾਈਵਰ ਨੂੰ।
ਤੁਸੀਂ ਕੀ ਤੁਸੀਂ ਕੀ ਮੰਗ ਕਰਦੇ ਆ ਸਰਕਾਰ ਤੋਂ?
ਅਸੀਂ ਤਾਂ ਇਹੀ ਮੰਗ ਕਰਦੇ ਜੀ, ਕਾਨੂੰਨ ਨਹੀਂ ਇਹ ਨਹੀਂ ਮੰਨਣਾ ਚਾਹੀਦਾ। ਚਲੋ ਐਕਸੀਡੈਂਟ ਕੋਈ ਵੀ ਡਰਾਈਵਰ ਆਪਣੀ ਜਾਨ ਬੁੱਝ ਕੇ ਨਹੀਂ ਕਰਦਾ। ਕੋਈ ਡਰਾਈਵਰ ਇਹ ਨਹੀਂ ਚਾਹੁੰਦਾ ਕਿ ਮੇਰੀ ਗੱਡੀ ਥੱਲੇ ਕੁੱਤਾ ਵੀ ਆ ਕੇ ਮਰੇ, ਇਨਸਾਨ ਮਰਨ ਤਾਂ ਬਹੁਤ ਦੂਰ ਦੀ ਗੱਲ ਹੈ।